ਦਾ ਯਾਦ ਸਿਹਾਲ ਦਾ ਤੇ ਨਾਲ ਕਹਿੰਦੇ ਪਟਾਲੀਆ ਸਾਡੀ ਜਿੰਦ ਜਾਨ ਹੈ। ਆਓ ਮੇਰੇ ਵੀਰੋ, ਰਣ ਸਿੰਘ ਰਣੀਏ ਨੇ ਪੁੱਜਣਾ ਸੀਗਾ ਪਰ ਨਹੀਂ ਪੁੱਜ ਸਕਿਆ, ਮਜਬੂਰੀਆਂ ਬਣ ਜਾਂਦੀਆਂ। ਪ੍ਰੋ ਲੀਗ ਖੇਡ ਰਿਹਾ, ਰਿੰਕੂ ਦੀ ਪਹਿਲੀ ਰੇਡ ਹੈ, 5000 ਹੈ ਜੈਜੀ ਲਾਂਡਰਾ ਤੇ ਨਿੰਮੇ ਝਿੱਲੇ ਵੱਲੋਂ। ਆਓ ਸਾਹਮਣੇ ਵਾਹਿਗੁਰੂ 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 ਵਾਹਿਗੁਰੂ।
ਵੀਰੇ ਬਾਜ ਰਹੀ ਉਹ ਜੰਮਦੇ, ਇਹ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ, ਰੇਡ ਪੈਂਦੀ ਆ, ਕਬੱਡੀ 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 ਕਬੱਡੀ।
ਫਰਿਆਦ ਦਾ ਵੀਰ ਸ਼ਾਜੀ, ਸ਼ਾਜੀ ਤੇ ਅਮਨ, ਅਮਨ ਤੇ ਸ਼ਾਜੀ ਲੱਗਿਆ ਜੋ ਅਮਨ ਦਿਓਰਾ। ਉਹ ਤੇਜੋ ਬਾਈ ਅਣ ਕੇ ਬਾਜਵੇ ਨਾਮ ਵੀ ਦੇਵਾਂਗੇ। ਆਓ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਆਜ਼ਾਦ ਕਬੱਡੀ ਕਲੱਬ ਬੈਲਜੀਅਮ ਸ਼ਕਰਪੁਰ ਦੀ ਟੀਮ ਹੈ। ਆਓ ਦੂਜੇ ਪਾਸੇ ਅੰਬਾ ਤੇ ਫਰਿਆਦ ਤੇ ਅੰਬਾ, ਅੰਬਾ ਤੇ ਫਰਿਆਦ। ਨੰਬਰ ਜਿਹੜਾ ਹੈ ਦਿਓਰੇ ਦੀ ਟੀਮ ਦੇ ਹਿੱਸੇ ਜਾ ਜੁੜਿਆ, ਨੰਬਰ ਧਾਵੀ ਦਾ। ਅਗਲੀ ਕਬੱਡੀ ਆ ਭੂਰੀਆ ਮੇਰੇ ਵੀਰੋ, ਸ਼ੀਸ਼ਰ ਵਾਲਾ ਮੇਰੇ ਵੀਰੋ, ਪਰ ਆ ਪੈ ਲੈਣ ਦੇ, ਫਿਰ ਦੱਸਦੇ ਵੀ 50,000 ਦੀਆਂ ਤਿੰਨ ਕੌਣ ਪਾਊਗਾ ਇਸ ਤੋਂ ਬਾਅਦ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, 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 ਜੱਫਾ ਜੱਫਾ ਲੱਗ ਗਿਆ ਮੇਰੇ ਵੀਰੋ। ਅਮਨ ਦਿਓਰੇ ਵਾਲੇ ਨੇ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ ਦਿਓਰੇ ਵਾਲਾ।
ਤੜੀ ਉੱਠਦੀ ਆ, ਧੁੜ ਤੜੀ ਉੱਠਦੀ ਆ। ਇਹ ਪਰ ਕਹਿੰਦਾ ਸ਼ਾਜੀ ਕਬੱਡੀ ਪਾ ਰਿਹਾ। ਅੱਜ ਸਕਰੀਨਾਂ ਪੱਟਣ ਗਈਆਂ ਅੱਜ, ਬੱਲੇ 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 ਬੱਲੇ, ਪਿਆਰ ਨਾਲ ਪਵੇ ਜਾਨ ਵੀ ਮੰਗ ਲਈ।
5000 ਦਾ ਜੱਫਾ ਹੈ। ਇਹ ਅੰਬਾ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ, ਕਾਸੀ ਵਾਲਾ ਰਵੀ ਵੀ ਪੁੱਜਦਾ ਹੋਇਆ ਆ, ਉਹਦਾ ਵੀਰ ਹੈ ਇੰਦਰਜੀਤ ਹੈ। ਜੇ ਜੱਫਾ ਲਾ ਗਿਆ ਤੇ ਆ ਮੇਰੇ ਵੀਰੋ 3100 ਪ੍ਰਿੰਸ ਦੀਆਂ ਅਗਲੀਆਂ ਤਿੰਨ ਕਬੱਡੀਆਂ 50,000 ਦੀਆਂ ਮੇਰੇ ਪੰਜਾਬੀ ਵੀਰੋ। ਮਨਜੀਤ ਧਾਲੀਵਾਲ, ਮਨਜਿੰਦਰ ਵਿਰਕ ਤੇ ਨਾਲ ਮੇਰੇ ਪੰਜਾਬੀ ਵੀਰੋ ਬਲਾਸਪੁਰੀ ਅਮਰਾ ਗੁਰਪ੍ਰੀਤ ਤੇ ਨਾਲ ਕਹਿੰਦੇ ਟੱਲੇ ਵਾਲੀਆ ਭਿੰਦਰ ਹੈ। ਆਓ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ 2024 ਨੂੰ ਬੈਸਟਾਂ ਨੂੰ ਹਾਰਲੇ ਡੇਵਿਡਸਨ ਦੇਵਾਂਗੇ। ਆਓ ਸਾਹਮਣੇ ਰਵੀ, ਰਵੀ ਦਿਓਰਾ ਟੱਗੋ ਵਾਲਾ ਸ਼ਰਨਾ ਤੇ ਰਵੀ ਦਿਓਰਾ ਟੱਗੋ ਵਾਲਾ ਸ਼ਰਨਾ। ਜੇ ਜੱਫਾ ਲੱਗ ਗਿਆ 5000, 5000। ਉਹ ਹਰਿਆਣੇ ਕਰ ਕਰ ਪੁੱਛਦੇ ਐ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੀ ਮੁੱਕਦੇ ਐ। ਇਸ ਤੋਂ ਬਾਅਦ 10 ਸਾਈਕਲ ਲੱਕੀ ਡਰਾਅ ਦੇ ਵਿੱਚ ਕੱਢੇ ਜਾਣਗੇ। ਇੱਕ ਪਾਸੇ ਫਰਿਆਦ, ਫਰਿਆਦ ਤੇ ਅੰਬਾ, ਜੇ ਜੱਫਾ ਲੱਗ ਗਿਆ 31,000 ਦਾ ਜੱਫਾ ਲੱਗਿਆ, 31,000 ਜੱਸੀ ਬੈਲਜੀਅਮ ਤੇ ਨਾਲ ਹੈਰੀ ਆਜ਼ਾਦ ਕਬੱਡੀ ਕਲੱਬ। ਖੇਡ ਮੈਦਾਨ ਅੰਦਰ ਜਿੰਦਰ ਹੋਣਾ ਵੱਲੋਂ, ਕਹਿੰਦੇ ਸੋਨੂ ਹੋਣਾ ਵੱਲੋਂ, ਇਹ ਮਾਨ ਸਨਮਾਨ ਜੱਟੀ ਹੋਣਾ ਵੱਲੋਂ ਹੋਣਗੇ। ਆਓ ਸਾਹਮਣੇ ਕਬੱਡੀ 50,000, 50,000 ਦੀ ਤੀਜੀ ਰੇਡ ਖੋਸਿਆਂ ਵਾਲਿਆ।
ਜੀਤੀ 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 50,000 ਦੀ। ਭੱਜ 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 ਭੱਜ। ਔਲਖਾ ਲਿਆ ਪਾਲਾ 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 ਆ ਆ ਆ
ਤਿੰਨ ਰੇਡਾਂ ਦਾ ਪਹਿਲਾਂ 20,000 ਦੋ ਰੇਡਾਂ ਦਾ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਹਿਜ਼ਾਦ, ਸ਼ਹਿਜ਼ਾਦ ਤੇ ਵਾਹਿਗੁਰੂ, ਵਾਹਿਗੁਰੂ ਤੇ ਸ਼ਹਿਜ਼ਾਦ, ਟੱਕਰ ਸਿਰੇ ਦੀ, ਟੱਕਰ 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 ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਆਓ ਨੰਬਰ ਜਿਹੜਾ ਹੈ ਮਲੂਕ, ਤੂੰ ਕਿਹੜਾ ਹੁਣ ਖਿੱਚ ਕੇ ਆਉਣਾ ਮੇਰੇ ਸੋਹਣੇ ਵੀਰਾ, ਆ ਜਾ। ਨੰਬਰ ਜਿਹੜਾ ਰੇਡਰ ਦਾ ਹੈ।
ਵੀਰੋ ਕੋਈ ਪਿਆਰ ਵਿੱਚ ਹੈ ਨਾਲੇ ਲਾਸਟਿਕ ਤੇ ਪਲਾਸਟਿਕ ਚ ਫਰਕ ਹੁੰਦਾ ਹੀ ਹੈ।
ਮੈਚ ਹੋਲਡ ਵਾਲਾ ਨੰਬਰ ਵੀਰ ਜੀ ਮਿਲ ਗਿਆ। ਪਹਿਲਾ ਨੰਬਰ ਜਿਹੜਾ ਹੋਲਡ, ਪਹਿਲੀ ਰੇਡ ਦਾ ਹੋਲਡ ਵਾਲਾ ਮਿਲ ਗਿਆ, ਉਹ ਸ਼ਕਰਪੁਰ ਨੂੰ ਮਿਲਿਆ। ਮੈਚ ਸਮਾਪਤ ਹੈ।